ਹਾਂਜੀ, ਸਤਿ ਸ੍ਰੀ ਅਕਾਲ ਜੀ ਪਟਿਆਲੇ ਵਾਲਿਓ, ਕੀ ਹਾਲ ਚਾਲ ਨੇ? ਤੇ ਅੱਜ ਬਹੁਤ ਸੋਹਣੀ ਕੋਠੀ ਲੈ ਕੇ ਆਏ ਆ ਤੁਹਾਡੇ ਲਈ। ਇਹ ਕੋਠੀ ਵਿਕਾਊ ਆ ਤੇ ਪੂਰੀ ਐਨ ਤਿਆਰ ਹੋ ਚੁੱਕੀ ਹੈ ਤੇ ਭਰਾ ਨੇ ਆਪਣੇ ਲਈ ਪੂਰੀ ਵਧੀਆ ਤਿਆਰ ਕਰਵਾਈ ਸੀ ਆਪ ਖੁਦ। ਤੇ ਭਰਾ ਦਾ ਆ ਗਿਆ ਵੀਜ਼ਾ ਤੇ ਭਰਾ ਜਾ ਰਿਹਾ ਬਾਹਰ ਹੁਣ, ਤੇ ਉਹਦੇ ਲਈ ਪੂਰੀ ਐਨ ਦੇਖੋ, ਤੁਸੀਂ ਆਪ ਦੇਖੋਗੇ ਨਾ ਕੋਠੀ, ਤੁਹਾਨੂੰ ਪਤਾ ਲੱਗ ਜੂ ਵੀ ਹਾਂ ਵਾਕਈ ਯਾਰ ਆਪਦੇ ਲਈ ਹੀ ਤਿਆਰ ਕਰਾਈ ਹੋਈ ਆ। ਪੂਰੀ ਐਨ ਵਧੀਆ ਕੋਠੀ ਤਿਆਰ ਹੋਈ ਹੋਈ ਆ। ਰੇਟ ਵੀ ਵਾਜਬ ਆ, ਕੋਈ ਬਾਹਲਾ ਜ਼ਿਆਦਾ ਰੇਟ ਨਹੀਂ, ਪੂਰਾ ਸਹੀ ਰੇਟ ਹੈਗਾ। ਤੇ ਪੌੜੀਆਂ ਪਾੜੀਆਂ ਤੁਸੀਂ ਪੂਰੀਆਂ ਦੇਖ ਸਕਦੇ ਹੋ, ਪੂਰੀਆਂ ਐਨ ਘੈਂਟ ਤਿਆਰ ਕਰੀਆਂ ਹੋਈਆਂ ਨੇ। ਉੱਪਰ ਵੀ ਵਧੀਆ ਰੂਮ ਬਣਿਆ ਹੋਇਆ, ਲੋਬੀ ਹੈ ਤੇ ਬਹੁਤ ਵਧੀਆ ਤਿਆਰ ਹੋਈ ਹੋਈ ਕੋਠੀ ਜਾਣੀ ਕਿ। ਤੇ ਇਹ ਹੈਗੀ ਆਪਣਾ ਜਦੋਂ ਪਟਿਆਲੇ ਤੋਂ ਸਨੌਰ ਨੂੰ ਜਾਂਦੇ ਆ ਤੇ ਬਾਈਪਾਸ ਵਾਲਾ ਪੁਲ ਆਉਂਦਾ ਜਿਹੜਾ ਅੱਧ ਵਾਲਾ ਪੀਰ ਹੈ, ਉਹਦੇ ਬਿਲਕੁਲ ਨੇੜੇ ਕੋਠੀ ਹੈ ਇਹ, ਅੰਬਿਕਾ ਇਨਕਲੇਵ ਆ ਤੇ ਨਾਲ ਹੀ ਪੈ ਜਾਂਦਾ, ਉੱਥੇ ਨੇੜੇ ਆ ਕੋਠੀ। ਪੂਰਾ ਐਨ ਸ਼ਾਂਤ ਏਰੀਆ ਗਾ, ਪੂਰਾ ਵਧੀਆ ਮਾਹੌਲ ਹੈ ਏਰੀਏ ਦਾ। ਕੋਈ ਇਹ ਨਹੀਂ ਹੈਗਾ ਵੀ ਏਰੀਆ ਵਧੀਆ ਨਾ ਹੋਵੇ, ਏਰੀਆ ਪੂਰਾ ਸੋਹਣਾ ਏਰੀਆ ਗਾ ਤੇ ਪੂਰੀ ਐਨ ਵਧੀਆ ਤਿਆਰ ਹੋਈ ਆ। ਟੂਟੀਆਂ ਦੇਖ ਲਓ ਤੁਸੀਂ, ਪੰਦਰਾਂ ਸਾਲ ਦੀ ਗਾਰੰਟੀ ਹੈ ਇਹ ਟੂਟੀਆਂ ਦੀ। ਤੇ ਪੂਰਾ ਐਨ ਦੇਖ ਲਓ ਤੁਸੀਂ, ਪੂਰੀ ਵਧੀਆ ਤਿਆਰ ਹੋਈ ਹੋਈ ਹੈ। ਸ਼ੌਂਕੀਆ ਕੋਠੀ ਤਿਆਰ ਕਰੀ ਸੀ ਵੀਰ ਨੇ ਤੇ ਬਾਈ ਜਾ ਰਿਹਾ ਬਾਹਰ। ਤੇ ਜਿਹੜਾ ਵੀ ਆਪਣਾ ਘਰ ਲੈਣਾ ਚਾਹੁੰਦਾ ਹੈ, ਉਹਨੂੰ ਜ਼ਰੂਰ ਵੀਡੀਓ ਭੇਜੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਕਮੈਂਟ ਕਰਿਓ ਤੇ ਕਰ ਦਿਓ ਸ਼ੇਅਰ ਕਰਾਂ।